ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਬੁਖਾਰ ਚੜ੍ਹਦੇ ਨੂੰ ਕਿੰਨੇ ਕੁ ਦਿਨ ਹੋ ਗਏ? ਪਹਿਲਾਂ ਕਿਤੇ ਟੈਸਟ ਵਗੈਰਾ ਕਰਾਇਆ ਜਾਂ ਕੋਈ ਦਵਾਈ ਲਈ ਹੈ? ਤਾਂ ਮੈਨੂੰ ਸਾਰਾ ਦੱਸੋ।
ਮੈਂ ਕੀ ਆਵਾਂ ਭੈਣੇ, ਮੈਨੂੰ ਤਾਂ ਮਹੀਨਾ ਹੋ ਗਿਆ ਮੰਜੇ 'ਚ ਪਈ ਨੂੰ। ਆ ਟੈਸਟ ਕਰਾ ਲੈਣੇ ਨੂੰ ਪੁੱਤੇ ਤੇ ਕਹਿੰਦੇ ਨੇ ਸੈੱਲ ਘਟੇ ਹੋਏ ਨੇ, ਉਹੀ ਨਹੀਂ ਮੇਰੇ ਤਾਂ ਵੱਧਦੇ।
ਉਹ ਚੱਲ ਕੋਈ ਨਹੀਂ, ਮਨ ਨਹੀਂ ਹੌਲਾ ਕਰਿਆ ਕਰਦੇ, ਸਦਾ ਤਾਂ ਨਹੀਂ ਟਾਈਮ ਮਾੜਾ ਰਹਿੰਦਾ।
ਠੀਕ ਹੈ ਜੀ, ਫਿਰ ਘਰੇ ਮਾਰਿਓ ਗੇੜਾ ਹਨਾ।
ਹਾਂਜੀ, ਜ਼ਰੂਰ।
ਹਾਂ, ਉਹ ਨੰਬਰ ਤੁਸੀਂ ਲੈ ਲਓ, ਕਈ ਵਾਰ ਮੈਡੀਕਲ ਤੋਂ ਹਨਾ ਕੋਈ।
ਇਹਦਾ ਕਿੱਥੋਂ ਫੋਨ ਆ ਗਿਆ? ਹੈਲੋ। ਨਾ ਨਾ ਨਾ, ਅੱਜ ਤੂੰ ਘਰ ਨਾ ਆ। ਸ਼ਾਮ ਨੂੰ ਮਿਲਦੇ ਆਂ। ਤੈਨੂੰ ਪਤਾ ਤੇ ਹੈ ਅੱਜ ਵੀਰਵਾਰ ਹੈ, ਮੈਂ ਨਮੋਲ ਆਂਦੀ ਹੁੰਨੀ ਆ। ਓਹੋ, ਫਿਰ ਤੇਰੇ ਉਹੀ ਸਵਾਲ। ਤੈਨੂੰ ਪਤਾ ਮੇਰੇ ਕੀ ਜਵਾਬ ਹੋਣਗੇ। ਤੈਨੂੰ ਕਿੰਨੀ ਵਾਰ ਸਮਝਾਇਆ ਮੈਂ, ਸਭ ਕੁਝ ਪੈਸਾ ਨਹੀਂ ਹੁੰਦਾ। ਸਕੂਨ ਮਿਲਦਾ ਮੈਨੂੰ। ਫਿਰ ਕੀ ਹੋ ਗਿਆ, ਘਰਦਿਆਂ ਨੇ ਇੰਨਾ ਪੜ੍ਹਾ ਲਿਖਾ ਦਿੱਤਾ, ਇੰਨਾ ਪੈਸਾ ਹੈ, ਜੇ ਆਪਾਂ ਕਿਸੇ ਦੀ ਸੇਵਾ ਕਰਦੇ ਹੋਏ ਅਗਰ ਲਗਾ ਵੀ ਦਿੱਤੇ ਤਾਂ ਕੀ ਮਾੜਾ ਇਹਦੇ ਵਿੱਚ? ਮੈਂ ਤੈਨੂੰ ਕਿਹੜਾ ਜਵਾਬ ਦੇ ਰਹੀ ਹਾਂ, ਆਪਾਂ ਸ਼ਾਮੀ ਮਿਲਦੇ ਆ ਨਾ। ਪਰ ਮੇਰੀ ਇੱਕ ਗੱਲ ਸੁਣ, ਜਦੋਂ ਸ਼ਾਮ ਨੂੰ ਮੈਂ ਘਰੇ ਜਾਂਦੀ ਆ ਨਾ, ਤੇ ਜਦੋਂ ਸ਼ੀਸ਼ਾ ਦੇਖਦੀ ਹੁੰਨੀ ਆ, ਮੈਂ ਖੁਦ ਨੂੰ ਪ੍ਰਾਊਡਲੀ ਦੱਸ ਸਕਦੀ ਆ ਕਿ ਹਾਂ, ਅੱਜ ਦੇ ਦਿਨ ਮੈਂ ਬਹੁਤ ਸੋਹਣਾ ਕੰਮ ਕੀਤਾ, ਮੈਂ ਸੇਵਾ ਕੀਤੀ। ਚੱਲ ਠੀਕ ਹੈ, ਤੈਨੂੰ ਮੇਰੀਆਂ ਕੁਝ ਗੱਲਾਂ ਤਾਂ ਸਮਝ ਹੀ ਨਹੀਂ ਆਣੀਆਂ। ਮਿਲਦੇ ਆ ਸ਼ਾਮੀ, ਚੱਲ ਚੰਗਾ।
ਲੈ ਭੈਣੇ ਸੁੱਖੋ, ਕੀ ਹਾਲ ਆ?
ਵਧੀਆ ਭੈਣੇ, ਤੂੰ ਦੱਸ।
ਨਹੀਂ ਭੈਣੇ, ਮੇਰਾ ਕੀ ਪੁੱਛਦੀ ਆ, ਮੇਰਾ ਤਾਂ ਜਮਾ ਹੀ ਨਹੀਂ ਸਰੀਰ ਠੀਕ ਰਹਿੰਦਾ ਹੈਗਾ।
ਕਿਉਂ, ਕੀ ਹੋ ਗਿਆ?
ਹੋਰ ਭੈਣੇ, ਮੈਨੂੰ ਤਾਂ ਮਹੀਨਾ ਹੋ ਗਿਆ, ਤੂੰ ਤਾਂ ਮੇਰਾ ਪਤਾ ਵੀ ਨਹੀਂ ਲੈਤਾ ਆ ਕੇ।
ਨਹੀਂ ਤਾਂ ਹੀ ਮੈਂ ਸੋਚਾਂ ਵੀ ਇਹ ਲੰਘਦੀ ਵੜਦੀ ਨੂੰ ਤੂੰ ਟੱਕਰੀ ਕਾਤੋਂ ਨਹੀਂ, ਨਾ ਤਾਂ ਮੇਰਾ ਗੇੜਾ ਲੱਗਿਆਗਾ ਨਾ ਤੂੰ ਆਈ ਹੈਗੀ।
ਮੈਂ ਕੀ ਆਵਾਂ ਭੈਣੇ, ਮੈਨੂੰ ਤਾਂ ਮਹੀਨਾ ਹੋ ਗਿਆ ਮੰਜੇ 'ਚ ਪਈ ਨੂੰ। ਆ ਟੈਸਟ ਕਰਾ ਲੈਣੇ ਨੂੰ ਪੁੱਤੇ ਤੇ ਕਹਿੰਦੇ ਨੇ ਸੈੱਲ ਘਟੇ ਹੋਏ ਨੇ, ਉਹੀ ਨਹੀਂ ਮੇਰੇ ਤਾਂ ਵੱਧਦੇ। ਇੰਨੀ ਥਕਾਵਟ ਰਹਿੰਦੀ ਹੈ, ਲੱਤਾਂ ਬਾਹਾਂ 'ਚ ਦਰਦ ਆ। ਜਵਾਕ ਨੇ ਵਿਚਾਰੇ ਚੌਰ ਰਿੰਨ ਰਿੰਨ ਖਾਂਦੇ ਨੇ, ਮੈਥੋਂ ਤਾਂ ਰੋਟੀ ਵੀ ਨਹੀਂ ਬਣਦੀ ਉੱਠ ਕੇ।
ਹਾਏ ਹਾਏ। ਨਾ ਫਿਰ ਹੋਰ ਨਹੀਂ ਕਿਤੇ ਦਿਖਾਇਆ ਹੈਗਾ? ਵੱਡੇ ਡਾਕਟਰ ਨੂੰ ਨਹੀਂ ਕਿਤੇ ਦਿਖਾਇਆ?
ਬਥੇਰਾ, ਜਿੱਥੇ ਕੋਈ ਕਹਿੰਦਾ ਭੈਣੇ ਮੈਂ ਤਾਂ ਉੱਥੇ ਹੀ ਵਗ ਜਾਂਦੀ ਆ। ਸੁੱਖੋ ਕੀ ਕਰਾਂ, ਹੁਣ ਤਾਂ ਮੇਰਾ ਚਿੱਤ ਖਿਜਿਆ ਪਿਆ ਗਾ।
ਨਹੀਂ ਫਿਰ ਤੂੰ ਛੱਡ ਪਰਾਂ ਕਿਸੇ ਲਵੇ ਜਾਣਾ। ਅੱਜ ਦਿਨ ਕੀ ਹੈ ਭਲਾ?
ਅੱਜ ਦਿਨ ਵੀਰਵਾਰ।
ਅੱਛਾ ਵੀਰਵਾਰ ਹੈ, ਲੈ ਦੱਸ ਦਿਨ ਵੀ ਅੱਜ ਹੈਗਾ। ਆਪਣੇ ਪਿੰਡ ਨਾ ਡਾਕਟਰਨੀ ਆਉਂਦੀ ਹੈਗੀ।
ਡਾਕਟਰ ਨਹੀਂ ਆਉਂਦੇ, ਮਹਾ ਕਿਤੇ ਕਿਸੇ ਬਾਬੇ ਦੀ ਦੱਸ ਪਾਊਗੀ। ਨਹੀਂ ਡਾਕਟਰ ਨੇ ਕੋਲ ਫਿਰ ਫਿਰ ਤੇ ਮੈਂ ਥੱਕੀ ਪਈ ਆ ਭੈਣੇ।
ਹਾਏ ਹਾਏ ਨੀ। ਬਾਬੇ ਕੋਲ ਜਾ ਕੇ ਕੀ ਕਰੇਗੀ? ਉੱਥੋਂ ਕੀ ਤੇਰੀ ਬਿਮਾਰੀ ਠੀਕ ਹੋ ਜਾਊਗੀ? ਹੱਦ ਹੋਈ ਪਈ ਆ ਤੇਰੇ ਵਾਲੀ ਜਮੀ। ਡਾਕਟਰਨੀ ਆਉਂਦੀ ਆ, ਉਹ ਤਾਂ ਕਿਸੇ ਦੇ ਸਰਕਾਰੀ ਪਲਾਟ 'ਚ ਬੈਂਦੀ ਹੈਗੀ, ਬਹੁਤ ਵਧੀਆ ਦਵਾਈ ਦਿੰਦੀ ਆ। ਤੈਨੂੰ ਤਾਂ ਇੱਕ ਖੁਰਾਕ ਨਾਲ ਹੀ ਟੱਲੀ ਵਰਗੀ ਕਰ ਦੂ ਉਹ।
ਕਿੰਨੇ ਕੁ ਪੈਸੇ ਪੂਸੇ ਲੈ ਲੈਂਦੀ ਆ?
ਨਹੀਂ ਪੈਸੇ ਕਿੱਥੇ, ਉਹ ਤਾਂ ਫ੍ਰੀ ਇਲਾਜ ਕਰਦੀ ਆ। ਉਹ ਤਾਂ ਇੰਨੇ ਵੱਡੇ ਘਰ ਚੋਂ ਐ, ਇੰਨੇ ਅਮੀਰ ਘਰਾਣੇ ਚੋਂ ਐ, ਲੋਕਾਂ ਦਾ ਭਲਾ ਕਰਦੀ ਆ। ਉਹ ਤਾਂ ਦਾਨ ਪੁੰਨ ਖਤਾ ਨਹੀਂ ਇਲਾਜ ਕਰ ਦਿੰਦੀ ਆ ਲੋਕਾਂ ਦਾ।
ਨਹੀਂ, ਮੈਨੂੰ ਪਤਾ ਨਹੀਂ ਲੱਗਿਆ ਆਪਣੇ ਪਿੰਡ 'ਚ ਹੈ।
ਲੈ, ਜੇ ਤੂੰ ਬਾਹਰ ਨਿਕਲੀ ਹੁੰਦੀ, ਬਿਮਾਰ ਕਰਕੇ ਤੂੰ ਬਾਹਰ ਨਹੀਂ ਨਿਕਲੀ ਹੈਗੀ, ਤਾਂ ਹੀ ਤੈਨੂੰ ਪਤਾ ਨਹੀਂ ਲੱਗਿਆ ਹੈਗਾ। ਆਹ ਦੇਖ ਲੈ ਮੇਰਾ ਪੈਰ, ਮੈਂ ਤਾਂ ਨਾ ਜ਼ੋਰ ਲਾ ਲਿਆ ਤੀ ਹੱਡੀਆਂ ਵਾਲੇ ਨੂੰ ਦਿਖਾ ਦਿਖਾ ਕੇ, ਮੈਨੂੰ ਤਾਂ ਇੱਕ ਐਡੀ ਕੁ ਟਿਊਬ ਜੀ ਦਿੱਤੀ ਤੀ, ਉਸੇ ਨਾਲ ਆਰਾਮ ਹੋ ਗਿਆ।
ਅੱਛਾ।
ਹੋਰ।
ਨਹੀਂ, ਫਿਰ ਮੈਂ ਤਾਂ ਜਾ ਆਉਣੀ ਆ, ਮੈਨੂੰ ਕੀ ਪਤਾ ਸੀ। ਮੇਰੀ ਤਾਂ ਉਹ ਗੱਲ ਹੋ ਗਈ ਅਕੇ ਕੁੱਛੜ ਕੁੜੀ ਗਰਾਂ ਹੋਕਾ। ਮੈਂ ਐਡੇ ਐਡੇ ਸ਼ਹਿਰਾਂ 'ਚ ਨਹੀਂ, ਮੈਂ ਕੋਈ ਪਟਿਆਲਾ ਨਹੀਂ ਛੱਡਿਆ, ਕੋਈ ਸੰਗਰੂਰ ਨਹੀਂ ਛੱਡਿਆ।
ਚੱਲ ਤੂੰ ਇਹ ਸੋਚ ਵੀ ਆਪਾਂ ਤਾਂ ਅੱਜ ਚੰਗੇ ਵਾਸਤੇ ਟੱਕਰੀਆਂ, ਤੇਰਾ ਭਲਾ ਹੋ ਜਾਊਗਾ। ਤੂੰ ਤਾਂ ਅੱਜੇ ਜਾਇਆ ਫਿਰ, ਟਾਈਮ ਨਾ ਲਾ, ਆਈ ਵੀ ਹੋਣੀ ਹੋ ਉੱਥੇ।
ਚੱਲ ਕੋਈ ਨਾ, ਅੱਜ ਤੈਨੂੰ ਪੱਕਾ ਪਤਾ ਆਈ ਹੋ?
ਹਾਂ ਹਾਂ, ਵੀਰਵਾਰ ਨੂੰ ਆਉਂਦੀ ਆ, ਮੈਂ ਵੀ ਤਾਂ ਵੀਰਵਾਰ ਨੂੰ ਹੀ ਦਿਖਾ ਕੇ ਆਈ ਤੀ ਪੈਰ।
ਅੱਛਾ।
ਹਾਂ।
ਲੈ ਫੇਰ ਇਹ ਤਾਂ ਘਰ 'ਚ ਗੰਗਾ ਗਈ, ਜਾ ਆਉਣੀ ਆ ਫਿਰ ਮੈਂ।
ਉਹੀ ਤਾਂ ਗੱਲ ਹੈਗੀ। ਚੱਲ ਤੂੰ ਠੀਕ ਹੋ ਜਾ, ਇੰਨੀ ਬਹੁਤ ਹੈ। ਮੈਨੂੰ ਤਾਂ ਆਪ ਔੜਕਾ ਜਿਹਾ ਆਈ ਜਾਂਦਾ ਤੀ ਵੀ ਤੂੰ ਆਈ ਨਹੀਂ ਹੈਗੀ, ਨਾ ਮੈਥੋਂ ਆਇਆ ਗਿਆ ਕੰਮਾਂ ਕਾਰਾਂ 'ਚ।
ਹੋਰ ਭੈਣੇ, ਮੈਨੂੰ ਤਾਂ ਬਾਹਲੇ ਚੱਕਰ ਆਉਂਦੇ ਨੇ, ਪੁੱਛ ਨਾ ਕੁਛ, ਜਮੀ ਨਹੀਂ ਉੱਠਿਆ ਜਾਂਦਾ।
ਹੋਰ ਸੱਚੀ ਤੂੰ ਤਾਂ ਲਿੱਸੀ ਵੀ ਹੋ ਗਈ ਅੱਗੇ ਨਾਲੋਂ ਕਿੰਨੀ।
ਹੋਰ ਕੀ ਕਰਾਂ, ਸਹੁੰ ਲੱਗੇ ਭੈਣੇ ਸੁੱਖੋ, ਮੇਰਾ ਤਾਂ ਨਾ ਬੁਰਾ ਹਾਲ ਹੋਇਆ ਪਿਆ। ਜੇ ਕੁਛ ਖਾ ਪੀ ਲੈਨੀ ਆ, ਨਪੁੱਤੇ ਦਾ ਕਾਲਜਾ ਜਿਹਾ ਭਾਰੀ ਹੋ ਜਾਂਦਾ ਫਿਰ।
ਚੱਲ ਤੂੰ ਹਾਏ ਹਾਏ ਹਾਏ, ਜਾ ਊਈਂ ਤਾਂ ਨਹੀਂ ਟੂਣਾ ਟਾਣਾ ਲੰਘ ਗਈ ਕਿਤੇ? ਚੱਲ ਕਹਿਣਾ ਤਾਂ ਨਹੀਂ ਚਾਹੀਦਾ, ਤੂੰ ਦਵਾਈ ਲਿਆ, ਛੱਡ ਪਰਾਂ ਇਹ ਗੱਲਾਂ ਨੂੰ।
ਕੀ ਪਤਾ ਭੈਣੇ। ਚੱਲ ਚੰਗਾ ਭੈਣੇ, ਮੈਂ ਜਾ ਕੇ ਦੇਖਦੀ ਆ ਫਿਰ।
ਹਾਂ, ਤਾਂ ਇੰਨੀ ਚੰਗੀ ਡਾਕਟਰਨੀ ਐ, ਦੇਖੀ ਜਾਣ ਸਾਰ ਤੈਨੂੰ ਨਾ ਸਾਂਭੂਗੀ ਉਹ। ਆਈ ਨਹੀਂ ਹੈਗਾ ਵੀ ਜੇ ਮਰੀਜ਼ ਬੈਠੇ ਨੇ ਤਾਂ ਬੈਠੇ ਨੇ, ਪਹਿਲਾਂ ਕਹੂ ਵੀ ਜਿਹੜਾ ਤੰਗ ਹੈ ਮਰੀਜ਼ ਉਹਨੂੰ ਦਵਾਈ ਦਿੰਦੀ ਹੈਗੀ ਛੇਤੀ।
ਅੱਛਾ।
ਹਾਂ, ਤੂੰ ਜਾਇਆ ਫਿਰ।
ਚੰਗਾ ਭੈਣੇ, ਜਾ ਆਉਣੀ ਆ।
ਜੇ ਜਾਣਾ ਹੋਊਗਾ ਤਾਂ ਮੈਨੂੰ ਦੱਸ ਦੀ, ਨਹੀਂ ਮੈਂ ਵਗ ਚੱਲੂੰਗੀ ਨਾਲ।
ਨਾ ਕੋਈ ਨਾ, ਚਲੋ ਉਹ ਤਾਂ ਉਹਨਾਂ ਦਾ ਪਲਾਟ ਤਾਂ ਮੈਂ ਜਾਣਦੀ ਆ, ਉਹਨਾਂ ਦੀ ਕਹਿਨੀ ਆ ਤੂੰ ਨਹੀਂ?
ਕੇਵਲ ਕੇ।
ਕੇਵਲ ਕੇ।
ਹਾਂ।
ਹਾਂ ਹਾਂ, ਕੋਈ ਨਾ, ਮੈਂ ਜਾ ਆਊਂ ਫਿਰ।
ਹਾਂ ਚੰਗਾ, ਜਾਈ ਫਿਰ।
ਚੰਗਾ। ਠੀਕ ਆ ਠੀਕ ਆ, ਮੈਂ ਅੱਜ ਹੀ ਜਾ ਆਉਣੀ ਆ।
ਹਾਂ, ਚੰਗਾ।
ਲੈ ਤਾਂ ਵਧੀਆ, ਲੈ ਦੱਸ, ਕਹਿੰਦੇ ਹੁੰਦੇ ਨੇ ਆਉਣਾ ਹੋਵੇ ਸੁਆਹ ਦੀ ਚੁਟਕੀ ਤੋਂ ਆਰਾਮ ਆ ਜਾਂਦਾ, ਉਹ ਕੰਮ ਹੋ ਜੂ ਮੇਰੇ ਨਾਲ ਤਾਂ। ਚੱਲ ਕੋਈ ਨਾ, ਜਾ ਆਉਣੀ ਆ, ਹੋਰ ਕੀ ਚਾਹੀਦਾ ਆਪਾਂ ਨੂੰ।
ਦਵਾਈ ਸਾਰੀ ਪਾ ਲਈ ਸੰਦੀਪ?
ਪਾਤੀ ਬਈ ਦਵਾਈ।
ਉਹ ਉਤਲੀ ਵੀ ਪਾ ਲਈ ਜਿਹੜੀ ਉਹ ਗੂੰਦ ਜੀ ਪਾਉਂਦੇ ਹੁੰਦੇ ਨੇ।
ਸਿੱਧੀ ਕਰ ਬਈ ਤੂੰ।
ਲੈ।
ਸਾਲਾ ਜੀ ਨਹੀਂ ਲੱਗਦਾ ਯਾਰ ਬਈ।
ਤੈਨੂੰ ਹੋ ਕੀ ਗਿਆ? ਘੱਟੋ ਘੱਟ ਅੱਜ ਆਪਾਂ ਨੂੰ 14ਵਾਂ 15ਵਾਂ ਦਿਨ ਆ।
ਕੀ ਕਰਾਂ ਯਾਰ, ਮੇਰਾ ਜੀ ਨਹੀਂ ਅੱਜ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਸੱਚ ਪੁੱਛ।
ਬਹਿ ਜਾ, ਇੱਥੇ ਬਹਿ ਜਾ 2 ਮਿੰਟ। ਕੋਈ ਤਾਪ ਤੂਪ ਤਾਂ ਨਹੀਂ ਚੜ ਰਿਹਾ ਤੈਨੂੰ? ਸੈੱਲ ਸੁੱਲ ਤਾਂ ਨਹੀਂ ਘਟ ਰਹੇ ਤੇਰੇ?
ਸੈੱਲ ਕਾਹਨੂੰ ਘਟੇ ਨੇ ਬਈ, ਬਲੱਡ ਘਟ ਗਿਆ। ਆਪਦੇ ਵਾਹਣ ਚ ਆ ਕੇ ਅੱਜ ਜਮੀ ਘਟ ਗਿਆ ਯਾਰ।
ਆਪਦੇ ਵਾਹਣ ਚ ਆ ਕੇ?
ਇਹ ਵਾਹਣ ਸਾਡੇ ਹੀ ਤੀ ਬਈ ਪਹਿਲਾਂ।
ਆਹ ਹਾਲ ਆ।
ਬੁੜਿਆਂ ਦਾ ਬੇੜਾ ਬਹਿ ਗਿਆ, ਉਹ ਵੇਚ ਬੂਚ ਗਏ। ਅੱਜ ਫਿਰਦੇ ਆ ਆਪਦੇ ਵਾਹਣ ਚ ਹੀ ਕਿਰਾਏ ਲਾਉਂਦੇ ਲੈ, ਨਹੀਂ ਇਹਦੇ ਮਾਲਕ ਹੋਣਾ ਤੀ ਆਪਾਂ।
ਉਹ ਚੱਲ ਕੋਈ ਨਹੀਂ, ਮਨ ਨਹੀਂ ਹੌਲਾ ਕਰਿਆ ਕਰਦੇ, ਸਦਾ ਤਾਂ ਨਹੀਂ ਟਾਈਮ ਮਾੜਾ ਰਹਿੰਦਾ, ਕਦੇ ਤਾਂ ਸੁਣੂਗਾ। ਆਪਾਂ ਕਿਹੜਾ ਰੱਬ ਦੇ ਐਡੇ ਮਾਂਹ ਮਾਰੇ ਹੋਏ ਨੇ ਬਾਈ।
ਇਦੂੰ ਬਾਅਦ ਨਹੀਂ ਬਈ ਰੱਬ ਸੁਣਦਾ ਯਾਰ।
ਨਹੀਂ ਸੁਣੂਗਾ, ਕੋਈ ਨਹੀਂ ਹੁਣ ਵੀ।
ਯਾਰ ਆਪਣੇ ਕੰਮ ਨੂੰ ਕਿਹੜਾ ਲੋਕ ਸਮਝਦੇ ਨੇ ਕੁਛ? ਆਪਾਂ ਕੀ ਕੰਮ ਕਰਦੇ ਆ, ਕਿੰਨਾ ਕੁ ਕਮਾਉਂਦੇ ਆ ਯਾਰ? ਆਹ ਢੋਲੀਆਂ ਕਰਦੇ ਆ, 20-30 ਢੋਲੀਆਂ ਕਰ ਦਿੰਦੇ ਆ ਰੋਜ਼, ਇਹਦੇ ਨਾਲ ਕੀ ਬਣੂ ਯਾਰ ਆਪਣਾ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਵਿਆਹ ਦੀ ਉਮਰ ਆਪਣੀ ਲੰਘ ਗਈ ਯਾਰ।
ਚੱਲ ਬਾਈ, ਉਹਨਾਂ ਨਾਲੋਂ ਤਾਂ ਚੰਗੇ ਆ ਜਿਹੜੇ ਲੋਕਾਂ ਦੇ ਚੋਰੀਆਂ ਉਚੱਕੇ ਕਰਕੇ ਖਾਂਦੇ ਨੇ, ਆਪਾਂ ਮਿਹਨਤ ਦੀ ਕਰਕੇ ਖਾ ਕੇ ਸੌਂ ਤਾਂ ਜਾਂਦੇ ਆ।
ਬਈ ਆਹ ਹਾਲਾਤਾਂ ਨਾਲ ਆਪਣੇ ਸੁਪਨੇ ਵੀ ਨਹੀਂ ਪੂਰੇ ਹੋ ਸਕਦੇ।
ਉਹ ਨਾ ਸੰਦੀਪ, ਆਪਣੇ ਕਾਹਦੇ ਵੱਡੇ ਭਾਈ ਸੁਪਨੇ?
ਇਹ ਤਾਂ ਸੁਪਨੇ ਵੱਡੇ ਘਰਾਂ ਦੇ ਹੁੰਦੇ ਨੇ, ਆਪਾਂ ਤਾਂ ਕਿਰਤ ਕਰਕੇ ਖਾਣੀ ਆ। ਆਪਣਾ ਦੋ ਟਾਈਮ ਦੀ ਰੋਟੀ ਮਿਲ ਜੇ, ਗਾਹਾਂ ਨੂੰ ਚੱਲ ਆਹ ਢੋਲੀ ਆ, ਗਾਹਾਂ ਨੂੰ ਢੋਲਾ ਲਿਆਵਾਂਗੇ। ਆਪਣੇ ਤੇ ਇਹੀ ਸੁਪਨੇ ਨੇ। ਉਹ ਚੱਲ ਕੋਈ ਨੀ, ਦਿਲ ਨਾ ਸਿੱਟ ਮੇਰਾ ਯਾਰ, ਤੇਰੇ ਨਾਲੇ ਮੇਰਾ ਜੀ ਲੱਗਦਾ, ਮੇਰਾ ਇਕੱਲੇ ਦਾ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਤੈਨੂੰ ਬੁਝਿਆ ਦੇਖ ਕੇ ਮੇਰਾ ਆਪਦਾ ਹੀ ਮਨ ਦੁਖੀ ਹੋ ਜਾਂਦਾ।
ਯਾਰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਦੋਂ ਰੱਬ ਸੁਣੂਗਾ ਯਾਰ।
ਓਏ ਸੁਣੂਗਾ, ਆਪਾਂ ਕਿਰਤ ਕਰਦੇ ਆ, ਖਬਰਾਂ ਕਿਹਦੇ ਮੂੰਹ 'ਚ ਪੈਣੀ ਐ, ਕਿਹਦੀਆਂ ਅਸੀਸਾਂ ਲੱਗਣੀਆਂ ਨੇ, ਹੈਂ? ਕੋਈ ਤਾਂ ਚੰਗਾ ਭਲਾ ਮੰਗੂਗੀ ਆਪਣਾ।
ਆਹੋ ਬਈ।
ਚੱਲ ਖੜਾ ਹੋ ਮੇਰਾ ਵੀਰ, ਐ ਨਹੀਂ ਸਿੱਟਿਆ ਕਰਦੇ ਦਿਲ। ਲੈ ਢੋਲੀ ਚਕਾ।
ਚੱਲ ਬਈ।
ਆ ਲਾ ਲਫਾਫਾ ਮੇਰੇ ਵਾਲੀ ਦੇ ਦਾ, ਢੱਕਣ ਤਾਂ ਦੂਜੀ ਵਾਰ ਲਿਆਵਾਂਗੇ ਹੁਣ। ਲਫਾਫਾ ਸਮਾਰ ਕੇ ਲਾ ਦੀਂ, ਇਹ ਲੀਕ ਹੁੰਦੀ ਆ।
ਚੱਕ।
ਲੈ ਸ਼ੁਕਰ ਆ, ਡਾਕਟਰਨੀ ਤਾਂ ਆਈ ਬੈਠੀ ਆ। ਮੇਰੇ ਤਾਂ ਆਉਂਦੀ ਦਾ ਵੀ ਸਾਹ ਚੜ੍ਹ ਗਿਆ ਨਪੁੱਤੇ ਦਾ, ਇੱਕ ਇੰਨੀ ਧੁੱਪ ਹੈਗੀ।
ਵਿਟਾਮਿਨਸ ਦੀਆਂ ਦਵਾਈਆਂ।
ਲੈ ਸ਼ੁਕਰ ਆ ਧੀਏ, ਤੂੰ ਮਿਲ ਗਈ, ਆ ਗਈ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਏ ਹਾਏ, ਸਾਹ ਚੜ੍ਹ ਗਿਆ ਮੇਰਾ ਤਾਂ।
ਕੋਈ ਨਹੀਂ, ਸਾਹ ਲੈ ਲਓ। ਪਹਿਲਾਂ ਇਹ ਦੱਸੋ, ਠੀਕ ਹੋ ਤੁਸੀਂ?
ਮੈਂ ਤਾਂ ਠੀਕ ਨਹੀਂ ਹੈਗੀ ਧੀਏ, ਮੈਂ ਤਾਂ ਬਾਹਲੀ ਔਖੀ ਆ।
ਕੀ ਹੋ ਗਿਆ?
ਮੇਰੇ ਕੁਛ ਤਾਂ ਸੈੱਲ ਘਟੇ ਪਏ ਨੇ, ਕੁਛ ਮੇਰਾ ਯੂਰੀਆ ਵਧਿਆ ਪਿਆ, ਨਾ ਮੈਨੂੰ ਬੁਖਾਰ ਉਤਰਦਾ, ਸਿਰ ਤਾਂ ਨਪੁੱਤੇ ਦਾ ਕਿਸੇ ਟਾਈਮ ਹੀ ਨਹੀਂ ਹਟਦਾ, ਸਾਰਾ ਦਿਨ ਹੀ ਚੱਕਰ ਆਈ ਜਾਂਦੇ ਨੇ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਬੁਖਾਰ ਚੜ੍ਹਦੇ ਨੂੰ ਕਿੰਨੇ ਕੁ ਦਿਨ ਹੋ ਗਏ? ਪਹਿਲਾਂ ਕਿਤੇ ਟੈਸਟ ਵਗੈਰਾ ਕਰਾਇਆ ਜਾਂ ਕੋਈ ਦਵਾਈ ਲਈ ਹੈ? ਤਾਂ ਮੈਨੂੰ ਸਾਰਾ ਦੱਸੋ।
ਨੀ ਧੀਏ ਪੁੱਛ ਨਾ, ਉਂਜਲ ਤਾਂ ਮੈਂ ਦਵਾਈਆਂ ਦਾ ਖਾ ਗਈ, ਇੰਨੇ ਮੇਰੇ ਲਵੇ ਗਰਾ ਲੱਗਿਆ ਪਿਆ ਐਕਸਰਿਆਂ ਦਾ। ਨਪੁੱਤੇ ਦਾ ਕੋਈ ਨਹੀਂ ਕੰਮ ਕਰਦਾ, ਨਾ ਕੋਈ ਗੋਲੀ ਕੰਮ ਕਰੇ, ਨਾ ਕੋਈ ਦਵਾਈ ਪੀਣ ਵਾਲੀ। ਕੀ ਕਰਾਂ ਦੱਸ ਮੈਂ?
ਮੈਂ ਤੁਹਾਡੀ ਸਾਰੀ ਗੱਲ ਸਮਝ ਗਈ, ਪਰ ਫਿਰ ਵੀ ਤੁਸੀਂ ਇੱਕ ਵਾਰ ਨਾ ਮੈਨੂੰ ਸਾਰੇ ਐਕਸਰੇ, ਸਾਰੀਆਂ ਰਿਪੋਰਟਸ ਦਿਖਾ ਦਿਓ ਤੇ ਭੁੱਲ ਜਾਓ ਸਾਰੀਆਂ ਦਵਾਈਆਂ ਨੂੰ। ਇੱਕ ਵਾਰ ਮੇਰੇ ਕਹੇ ਤੇ ਨਾ, ਇੱਕ ਆਹ ਵਾਲੀ ਦਵਾਈ ਤੇ ਆਹ ਦੁਪਹਿਰ ਨੂੰ ਲੈਣੀ ਹੈ ਤੇ ਆਹ ਵਾਲੀ ਤਿੰਨ ਟਾਈਮ ਲੈਣੀ ਹੈ, ਸੁਬਹ, ਸ਼ਾਮ ਤੇ ਦੁਪਹਿਰੇ। ਜੇ ਆਰਾਮ
ਨੀ ਧੀਏ, ਆਹ ਹਰੇ ਜਿਹੇ ਪੱਤੇ ਵਾਲੀ ਤੂੰ ਵੀ ਦੇਤੀ, ਇਹ ਤਾਂ ਨਪੁੱਤੇ ਦੀ ਮੈਨੂੰ ਨੀਂਦ ਹੀ ਲਿਆਈ ਜਾਂਦੀ ਆ।
ਨੀਂਦ ਆਊਗੀ, ਤੁਸੀਂ ਰੈਸਟ ਕਰੋਗੇ ਨਾ, ਤੇ ਰੈਸਟ ਕਰਨ ਨਾਲ ਹੀ ਤੁਸੀਂ ਠੀਕ ਹੋਵੋਗੇ। ਮੇਰੀ ਗੱਲ ਸੁਣੋ, ਇੱਕ ਵਾਰ ਮੇਰੇ ਕਹੇ ਤੇ ਅੱਜ ਇਹ ਦਵਾਈ ਲਓ, ਜੇ ਸੁਬਹ ਤੱਕ ਠੀਕ ਹੋ ਗਏ ਤਾਂ ਠੀਕ ਹੈ, ਨਹੀਂ ਤਾਂ ਮੇਰੇ ਕਹੇ ਤੇ ਇੱਕ ਮੈਂ ਤੁਹਾਨੂੰ ਟੈਸਟ ਲਿਖ ਦਿੰਨੀ ਆ, ਤੁਸੀਂ ਸਵੇਰੇ ਮੇਰੇ ਕੋਲ ਆਇਓ, ਸਵੇਰੇ ਤੁਹਾਡਾ ਟੈਸਟ ਲੈ ਲਾਂਗੀ ਮੈਂ।
ਨਾ ਨਾ ਧੀਏ, ਮੈਂ ਨਹੀਂ ਹੋਰ ਸੂਈ ਲਵਾ ਸਕਦੀ, ਜੇ ਪੁੜਾ ਪੱਕ ਗਿਆ, ਮੂਹਰੇ ਠੰਡ ਆਉਂਦੀ ਆ, ਨੀ ਕਿਹੜਾ ਦੇਖੂ ਮੈਨੂੰ?
ਨਹੀਂ ਨਹੀਂ, ਮੈਂ ਤੁਹਾਡੀ ਬਾਂਹ ਤੋਂ ਸੈਂਪਲ ਲੈ ਲੂੰਗੀ, ਤੁਸੀਂ ਮੈਨੂੰ ਆਪਣਾ ਥੋੜ੍ਹਾ ਜਿਹਾ ਬਲੱਡ ਦੇ ਦਿਓ, ਮੈਂ ਆਪੇ ਸ਼ਹਿਰ ਤੋਂ ਸਾਰਾ ਕੁਝ ਕਰਵਾ ਲਿਆਉਂਗੀ।
ਆਏ ਧੀਏ, ਮੈਨੂੰ ਤਾਂ ਬਾਹਲਾ ਹੀ ਡਰ ਲੱਗਦਾ ਸੂਈ ਲਵਾਉਣ ਤੋਂ। ਤੂੰ ਮੈਨੂੰ ਦਵਾਈ ਦੇ ਦੇ, ਐਂ ਠੀਕ ਹੋ ਜੂੰ।
ਹਾਂ, ਤੁਸੀਂ ਵੈਸੇ ਤਾਂ ਆਹ ਦਵਾਈ ਲਓ, ਤੁਹਾਨੂੰ ਦਵਾਈ ਨਾਲ ਹੀ ਆਰਾਮ ਆ ਜਾਏਗਾ।
ਅੱਛਾ, ਕਿਵੇਂ ਕਿਵੇਂ ਲੈਣੀ ਹੈ ਇਹ, ਮੈਨੂੰ ਸਮਝਾ ਦੇ।
ਆਹ ਦਿਨ 'ਚ ਇੱਕ ਵਾਰ ਲੈਣੀ ਹੈ, ਦੁਪਹਿਰ ਨੂੰ ਲੈ ਲਿਓ। ਆਹ ਤਿੰਨ ਟਾਈਮ ਲੈਣੀ ਹੈ, ਸੁਬਹ, ਸ਼ਾਮ ਤੇ ਦੁਪਹਿਰੇ।
ਆਹ ਤਿੰਨ ਟਾਈਮ?
ਹਾਂਜੀ।
ਆਹ ਦੋ ਟਾਈਮ?
ਹਾਂਜੀ।
ਆਹ ਇੱਕ ਟਾਈਮ?
ਹਾਂਜੀ, ਹਾਂਜੀ। ਤੇ ਬੀਪੀ ਠੀਕ ਹੈ ਨਾ ਤੁਹਾਡਾ?
ਅੱਛਾ।
ਬੀਪੀ ਘਟਿਆ ਵਧਿਆ ਤਾਂ?
ਬੀਪੀ ਵੱਧ ਜਾਂਦਾ।
ਅੱਛਾ।
ਸਾਰਾ ਕੁਝ ਇਕੱਠਾ ਹੋਇਆ ਪਿਆ ਮੇਰਾ ਤਾਂ।
ਕੋਈ ਗੱਲ ਨਹੀਂ, ਬੀਪੀ ਵੀ ਤੁਹਾਡਾ ਸਭ ਸੈੱਟ ਹੋ ਜਾਊਗਾ। ਇੱਕ ਲੱਗੇ ਹੱਥ ਆ, ਇੱਕ ਆ ਲੈ ਲਿਓ ਇੱਕ ਟਾਈਮ।
ਅੱਛਾ।
ਜਿਹੜੇ ਮਰਜ਼ੀ ਟਾਈਮ ਲੈ ਲਿਓ, ਚਾਹੇ ਰਾਤ ਦੀ ਰੋਟੀ ਤੋਂ ਬਾਅਦ ਲੈ ਲਿਓ। ਤੇ ਦਵਾਈ ਖਾਣ ਤੋਂ ਬਾਅਦ ਆਰਾਮ ਹੀ ਕਰਨਾ ਹੈ, ਆਰਾਮ ਨਾਲ ਹੀ ਤੁਸੀਂ ਸਹੀ ਹੋਵੋਗੇ।
ਠੀਕ ਆ ਧੀਏ, ਕਰ ਲੂੰ ਆਰਾਮ। ਤੁਹਾਨੂੰ ਪਤਾ ਹੀ ਆ ਹੁਣ ਕਿਹੜੇ ਆਰਾਮ ਹੁੰਦੇ ਨੇ, ਰੋਟੀਆਂ ਪਕਾਉਣ ਤੋਂ ਜਵਾਕ ਵਿਚਾਰੇ ਖਾਣ ਤੋਂ ਬੈਠੇ ਰਹਿੰਦੇ, ਮੈਥੋਂ ਪਕਾਈ ਨਹੀਂ ਜਾਂਦੀ। ਕੀ ਕਰਾਂ? ਤੂੰ ਮੈਨੂੰ ਦਵਾਈ ਵਧੀਆ ਦੇ, ਮੈਂ ਰੋਟੀਆਂ ਪਕਾਉਂਦੀ ਹੋ ਜਾ। ਮੇਰੇ ਜਵਾਕ ਤਾਂ ਚੌਲ ਰਿੰਨ ਰਿੰਨ ਖਾਂਦੇ ਨੇ ਵਿਚਾਰੇ।
ਤੁਸੀਂ ਤਾਂ ਸਾਰੀ ਜ਼ਿੰਦਗੀ ਕੰਮ ਕਰ ਲਿਆ, ਹੁਣ ਬੱਚਿਆਂ ਨੂੰ ਸੇਵਾ ਕਰ ਲੈਣ ਦਿਓ। ਤੁਸੀਂ ਹੁਣ ਆਰਾਮ ਕਰੋ। ਤੁਸੀਂ ਮੇਰੇ ਕਹੇ ਤੇ ਆਹ ਦਵਾਈਆਂ ਲਓ ਤੇ ਸਵੇਰੇ ਮੈਨੂੰ ਆ ਕੇ ਮਿਲੋ, ਠੀਕ ਹੈ?
ਠੀਕ ਆ ਧੀਏ, ਕਿੰਨੇ ਪੈਸੇ ਹੋ ਗਏ? ਲੈ ਫੜ, ਤੇ ਤੂੰ ਇਹਦੇ ਵਿੱਚੋਂ ਕੱਟ ਲੈ, ਜੇ ਵਧਣ ਘਟਣਗੇ ਫੇਰ ਦੇ ਜੂ ਮੈਂ।
ਨਹੀਂ ਨਹੀਂ ਨਹੀਂ, ਇਹ ਪੈਸੇ ਤੁਸੀਂ ਆਪਣੇ ਕੋਲ ਹੀ ਰੱਖੋ। ਬਸ ਤੁਸੀਂ ਠੀਕ ਹੋ ਜਾਓ, ਮੇਰੀ ਤਾਂ ਆਹੀ ਫੀਸ ਆ।
ਨਹੀਂ ਨਹੀਂ ਧੀਏ, ਤੂੰ ਗੱਡੀ ਤੇ ਆਉਣੀ ਆ, ਉਹ ਕਿਹੜਾ ਪਾਣੀ ਤੇ ਚੱਲਦੀ ਆ? ਲੈ ਫੜ, ਰੱਖ ਲੈ, ਕੋਈ ਨਾ।
ਨਹੀਂ ਨਹੀਂ ਨਹੀਂ, ਇਹ ਤੁਸੀਂ ਆਪਣੇ ਕੋਲ ਰੱਖੋ, ਇਹ ਤੁਹਾਡੇ ਪੈਸੇ ਨੇ। ਕੋਈ ਗੱਲ ਨਹੀਂ, ਮੈਂ ਦੇਖ ਲਾਂਗੀ।
ਆਏ ਹਾਏ ਧੀਏ, ਮਾਂ ਸਦਕੇ ਜਾਵਾਂ, ਮੈਂ ਤਾਂ ਤੇਰੀ ਮਹਿਮਾ ਬਾਹਲੀ ਸੁਣੀ ਤੀ, ਬਾਹਲੀ ਤਾਰੀਫਾਂ ਹੁੰਦੀਆਂ ਨੇ ਤੇਰੀਆਂ ਤਾਂ, ਕਹਿੰਦੇ ਫ੍ਰੀ ਦਵਾਈ ਦਿੰਦੀ ਆ। ਜਿਉਂਦੀ ਵਸਦੀ ਰਹਿ ਧੀਏ, ਜੇ ਕਿਸੇ ਚੀਜ਼ ਦੀ ਲੋੜ ਆ ਮੈਨੂੰ ਅੱਧੀ ਰਾਤ ਯਾਦ ਕਰ ਲਈ ਚਾਹੇ।
ਹਾਂਜੀ, ਕੋਈ ਨਹੀਂ, ਜ਼ਰੂਰ। ਬਸ ਤੁਸੀਂ ਟਾਈਮ ਨਾਲ ਦਵਾਈਆਂ ਲੈਂਦੇ ਰਹੋ।
ਠੀਕ ਆ ਧੀਏ, ਚਾਹ ਪਾਣੀ ਦੱਸ ਦਿਆ ਕਰ, ਮੈਂ ਫੜਾ ਦਿਆ ਕਰੂੰ ਭੱਜ ਕੇ।
ਨਹੀਂ ਨਹੀਂ, ਮੈਂ ਆਪਣਾ ਸਾਰਾ ਕੁਝ ਨਾਲ ਹੀ ਲੈ ਕੇ ਆਉਂਦੀ ਹਾਂ, ਪਾਣੀ ਵੀ ਔਰ ਚਾਹ ਪਾਣੀ ਵੀ।
ਕੋਈ ਨਾ, ਫੇਰ ਕੀ ਹੋ ਗਿਆ, ਕਦੇ ਲੋੜ ਹੋਵੇ ਜੱਕੀ ਨਾ। ਚੰਗਾ?
ਹਾਂਜੀ, ਜ਼ਰੂਰ ਜ਼ਰੂਰ।
ਚੰਗਾ ਧੀਏ, ਹੁਣ ਮੈਂ ਚੱਲਦੀ ਆ।
ਤੁਸੀਂ ਨਾ ਕਦੇ, ਮੇਰਾ ਨਾ ਜੀ ਕਰਦਾ ਸੀ ਪਿੰਡ ਦਾ ਸਾਗ ਖਾਣ ਨੂੰ, ਜੇ ਕਦੇ ਧਰਿਆ ਤੇ ਉਹ ਜ਼ਰੂਰ ਲੈ ਕੇ ਆਇਓ ਮੇਰੇ ਵਾਸਤੇ।
ਆਏ ਆਏ ਮਾਂ ਸਦਕੇ ਜਾਵਾਂ, ਸਾਗ ਦੀ ਕਿੱਡੀ ਕੁ ਗੱਲ ਆ ਧੀਏ, ਤੈਨੂੰ ਨਾਲ ਮੱਕੀ ਦੀ ਰੋਟੀ ਵੀ ਖਵਾਊਂ।
ਹਾਂਜੀ, ਜ਼ਰੂਰ।
ਨਹੀਂ, ਬਿਸਕੁਟਾਂ ਵਰਗੀਆਂ ਬਣਾਉਣੀ ਆ, ਬਿਸਕੁਟਾਂ ਵਰਗੀਆਂ ਰੋਟੀਆਂ ਮੈਂ।
ਠੀਕ ਹੈ ਜੀ।
ਮੱਕੀ ਦੀਆਂ। ਕੋਈ ਨਾ ਧੀਏ, ਜ਼ਰੂਰ ਖਵਾਊਂ ਹੁਣ ਮੈਂ, ਬਸ ਮੈਂ ਮਾੜੀ ਜਿਹੀ ਠੀਕ ਹੋ ਜਾ।
ਹਾਂਜੀ ਹਾਂਜੀ, ਤੁਸੀਂ ਠੀਕ ਹੀ ਹੋ। ਬਸ ਥੋੜਾ ਬਸ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰੋ ਕਿ ਤੁਹਾਨੂੰ ਕੁਝ ਵੀ ਨਹੀਂ ਹੋਇਆ ਹੈਗਾ।
ਕੀ ਕਿਹਾ ਧੀਏ?
ਮਤਲਬ ਆਪਣੇ ਆਪ ਨੂੰ ਨਾ ਕੌਨਫੀਡੈਂਸ ਦਿਵਾਓ ਕਿ ਮੈਨੂੰ ਕੁਝ ਵੀ ਨਹੀਂ ਹੋਇਆ ਹੈਗਾ, ਮੈਂ ਬਿਲਕੁਲ ਠੀਕ ਹਾਂ। ਤੁਸੀਂ ਸੱਚੀ ਠੀਕ ਹੀ ਹੋ।
ਠੀਕ ਹੈ ਧੀਏ, ਤੇਰਾ ਸਾਗ ਮੱਕੀ ਦੀ ਰੋਟੀ ਪੱਕਾ ਮੇਰੇ ਕਨੀ।
ਠੀਕ ਹੈ।
ਚੰਗਾ, ਬਸ ਮੈਂ ਠੀਕ ਹੋ ਜਾ ਮਾੜੀ ਜਿਹੀ।
ਹਾਂਜੀ, ਹਾਂਜੀ।
ਬਸ ਆ ਕਾਲਜਾ ਜਿਹਾ ਠੀਕ ਹੋ ਜੇ।
ਹਾਂਜੀ, ਬਸ ਤੁਸੀਂ ਰੈਸਟ ਕਰਦੇ ਰਹੋ ਤੇ ਜ਼ਿਆਦਾ ਕੰਮ ਨਹੀਂ ਕਰਨਾ ਹੈਗਾ, ਭੱਜ ਨੱਠ ਤਾਂ ਬਿਲਕੁਲ ਵੀ ਨਹੀਂ ਕਰਨੀ ਹੈਗੀ।
ਕਿੱਥੇ ਭੱਜਿਆ ਨੱਠਿਆ ਜਾਂਦਾ ਧੀਏ, ਜਿਉਂਦੀ ਵਸਦੀ ਰਹਿ। ਚੰਗਾ, ਚੰਗਾ।
ਕੌਣ ਸਮਝਾਵੇ, ਕਿੰਨਾ ਸਕੂਨ ਹੈ ਇਹਨਾਂ ਦੀ ਅਸੀਸਾਂ ਦੇ ਵਿੱਚ। ਇੱਕ ਦਵਾਈ ਲਿਖ ਕੇ ਦਿੱਤੀ ਮੈਂ ਬਸ, ਔਰ ਕਿੰਨੀਆਂ ਅਸੀਸਾਂ ਦੇ ਗਈ ਮੈਨੂੰ।
ਚੱਕਦੀ ਨਹੀਂ ਹੈਗਾ ਯਾਰ।
ਦੁਬਾਰੇ ਲਾ।
ਦੁਬਾਰੇ ਹੁਣ ਦੋ ਤਿੰਨ ਵਾਰ ਤਾਂ ਲਾ ਲਿਆ ਯਾਰ, ਹੁਣ ਕਾਹਨੂੰ।
ਓਏ ਮਾੜਾ ਐਂ ਜੇ ਪਤਾ ਲੱਗ ਜੇ ਨਾ ਵੀ ਆਈ ਆ ਜਾਂ ਅੱਜ ਆਈ ਨਹੀਂ ਹੈਗੀ।
ਨਾ ਯਾਰ, ਚੱਕਦਾ ਨਹੀਂ। ਆਈ ਤਾਂ ਹੋਊਗੀ ਉਹ, ਵੀਰਵਾਰ ਦਾ ਪੱਕਾ ਹੀ ਆਉਂਦੀ ਹੁੰਦੀ ਹੈ।
ਆਉਂਦੀ ਤਾਂ ਹੈਗੀ ਆ।
ਹੂੰ।
ਮੈਂ ਚੱਲ ਜੇ ਫਿਰ ਮਾੜਾ ਜਿਹਾ ਪਤਾ ਲੱਗ ਜਾਂਦਾ, ਪੱਕੇ ਪੈਰੀ ਵਗ ਜਾਂਦੇ।
ਗੇੜਾ ਦੇ ਆਉਂਦੇ ਆ ਫਿਰ, ਉਹ ਕਿਹੜਾ ਆਪਾਂ ਫਿਰਦੇ ਨਹੀਂ ਹੈਗੇ।
ਕਿਹੜਾ ਤਾਂ ਦੇ ਆਉਣੇ ਆ।
ਫੇਰ।
ਤੂੰ ਮੈਨੂੰ ਐਂ ਦੱਸ ਵੀ ਗੱਲ ਬਣ ਜੂ ਆਪਣੀ?
ਗੱਲ ਤਾਂ ਬਣੀ ਪਈ ਆ, ਜੇ ਧਰਮ ਨਾਲ ਗੱਲ ਬਣ ਗਈ ਨਾ, ਸਹੁੰ ਲੱਗੇ ਮੇਰੇ ਸਾਲੇ ਦਾ ਹਸਪਤਾਲ ਖਲਾ ਦਾਂਗੇ ਪਿੰਡ 'ਚ।
ਹੈਂ? ਫੇਰ ਨਹੀਂ ਕੋਈ ਚੱਕਰ।
ਹੈ ਨਹੀਂ?
ਫਿਰ ਤਾਂ ਆਪਾਂ ਐਂ ਕਰਾਂਗੇ, ਉਹ ਜਿਹੜਾ ਪਿੰਡ ਲਵੇ ਲੱਗਦਾ ਵਾਹਣ ਜਾ, ਹਸਪਤਾਲ ਪਾ ਦਾਂਗੇ ਉੱਥੇ ਵੱਡਾ, ਆਪੀ ਵੇਚੀ ਜਾਇਆ ਕਰੂ ਦਵਾਈਆਂ, ਬੈਠੀ ਰਹੂਗੀ।
ਹੂੰ। ਹਾਂ ਹਾਂ, ਸਹੀ ਗੱਲ ਆ। ਆਪ ਲੱਗ ਜੇ ਨਾਲੇ ਮੂਹਰੇ ਕੰਪਿਊਟਰ ਤੇ ਆਪ ਹੋ ਜੇ, ਕਿ ਨਹੀਂ?
ਲੈ ਮੈਂ ਮੇਰੇ ਸਾਲੇ ਮੇਰੇ ਘਰ ਵਾਲੀ ਹੋਊਗੀ ਉਹ, ਮੈਂ ਕੰਪਿਊਟਰ ਕਿਵੇਂ ਲੱਗੂ? ਮੈਂ ਤਾਂ ਉਹ ਕੋਈ ਐਂ ਤਾਂ ਆਪਾਂ ਰੁਜ਼ਗਾਰ ਦੇ ਦਾਂਗੇ ਦੋ ਤਿੰਨ ਬੰਦਿਆਂ ਨੂੰ।
ਹਾਂ, ਚੱਲ ਮੈਂ ਲੱਗ ਜੂਗਾ। ਹਾਂ,
ਗੱਲ ਤਾਂ ਐਂ ਆ ਵੀ ਗੱਲ ਤਾਂ ਬਣੇ ਸੋਹਣੀ ਤਾਂ।
ਸੋਹਣੀ ਬਾਈ ਹਨਾ।
ਉਹ ਆਇਆ ਸ਼ਿਕਾਰ ਜਾਣ ਤਾਂ ਦਿੱਤਾ ਨਹੀਂ ਕੋਈ ਹੱਥ ਚੋਂ।
ਹੂੰ।
ਹੈਂ?
ਉਹ ਬਾਕੀ ਐਂ ਵੀ ਆ।
ਤੇਰਾ ਦਿਲ ਕੀ ਕਹਿੰਦਾ, ਤੂੰ ਦੱਸ ਮੈਨੂੰ, ਤੂੰ ਮੇਰਾ ਯਾਰ ਆ।
ਮੈਂ
ਦੇਖ ਮੇਰੀ ਗੱਲ ਸੁਣ, ਗੱਲ ਸੱਚੀ ਗੱਲ ਦੱਸੀ ਵੀ ਗੱਲ ਬਣ ਜੂ ਆਪਣੀ?
ਗੱਲ ਬਣ ਵੀ ਸਕਦੀ ਆ, ਨਹੀਂ ਵੀ ਬਣ ਸਕਦੀ।
ਨਹੀਂ ਕਿਵੇਂ?
ਕਾਰਨ ਵੀ ਥੋੜਾ ਜਿਹਾ ਜਾਂ ਤਾਂ ਪਿੰਡਾਂ ਕਰਕੇ ਪੜ੍ਹੀ ਲਿਖੀ ਜ਼ਿਆਦੇ ਹੈ।
ਇਹ ਪੜਿਆ ਲਿਖਿਆ ਤਾਂ ਮੈਂ ਵੀ ਐ ਤਾਂ।
ਕੀ ਪਤਾ ਐਂ ਤਾਂ ਠੀਕ ਆ ਵੀ ਪਿੰਡਾਂ ਦੇ ਮਾਹੌਲ ਨੂੰ ਅਗਲੀ ਕੀ ਪਤਾ ਪਸੰਦ ਨਾ ਕਰਦੀ ਹੋਵੇ, ਪਰ ਜੇ ਪਸੰਦ ਨਾ ਕਰਦੀ ਹੁੰਦੀ, ਹਾਂ, ਇੱਥੇ ਫਿਰ ਸੇਵਾ ਨਾ ਕਰਨ ਆਉਂਦੀ ਫਿਰ ਲੋਕਾਂ ਦੀ ਉਹ।
ਹੈਂ? ਫਿਰ ਉਰੇ ਕਰਨ ਕੀ ਆਉਂਦੀ ਆ ਉਹ? ਕੋਈ ਅਪਡੇਟ ਮੁੰਡਾ ਵੀ ਨਹੀਂ ਆਪਣੇ ਇੰਨਾ ਪਿੰਡ ਚ ਐ ਤਾਂ।
ਹੈਂ, ਸਹੀ ਗੱਲ ਆ। ਟੈਟੂ ਟੂਟੂ ਵਧੀਆ ਪਵਾਈ ਬੈਠੇ ਹੈਂ।
ਹੈਂ? ਟੈਟੂ ਤਾਂ ਚੱਲ ਮਾਰ ਕੇ ਹੀ ਕਿਹੜਾ ਫਿਰ।
ਹਾਂ, ਫਿਰ ਜਾ ਆਉਂਦੇ ਆ।
ਹੈਂ?
ਚੱਲ।
ਚੱਲ ਫਿਰ ਚੱਲੀਏ ਆਪਾਂ। ਸਪਰੇਅ ਜਿਹੜੇ ਕਰੀ ਜਾਂਦੇ ਨੇ ਉਹ।
ਆਹੋ, ਲੱਗ ਰਹੇ ਨੇ ਤਾਂ।
ਮਾੜਾ ਐ ਕਰ, ਤਾੜੇ ਇੱਕ ਵਾਰ ਉਹਨਾਂ ਨੂੰ।
ਚੱਲ ਠੀਕ ਆ, ਤੂੰ ਮੋਟਰਸਾਈਕਲ ਮੋੜ, ਮੈਂ ਜਾ ਆਉਂਦਾ।
ਹੈਂ? ਕਹਿ ਰੋਟੀ ਆਈ ਪਈ ਆ, ਰੋਟੀ ਖਾ ਲਓ ਆਪਦੀ।
ਠੀਕ ਹੈ, ਠੀਕ।
ਇਹ ਕਿ ਤੂੰ ਹੀ ਨਾ ਵੀ ਵਿੱਚ ਦੀ ਨਿਕਲ ਕੇ ਜੇ ਆ ਜਿਓ।
ਕੋਈ ਨਹੀਂ, ਕੋਈ ਨਹੀਂ।
ਕਰੇ ਉਹ ਕਹਿ।
ਆਹੋ, ਚੱਲ ਮੈਂ ਕਹਿਣਾ ਉਹਨੂੰ, ਤੂੰ ਮੋਟਰਸਾਈਕਲ ਹੱਕ।
ਮੋੜਦਾ ਮੋੜਦਾ ਮੈਂ।
ਆਇਆ ਸੰਦੀਪ, ਜਿਹੜੀਆਂ ਦੋ ਦੋਗੀਆਂ ਰਹਿ ਗਈਆਂ ਕਰਕੇ ਫਿਰ ਰੋਟੀ ਖਾਵਾਂਗੇ। ਆਪਣੇ ਤਾਂ ਕੋਈ ਰੋਟੀ ਦਾ ਵੀ ਨਹੀਂ ਹੈਗਾ ਟਾਈਮ ਟੂਮ ਆ।
ਚੱਲ ਠੀਕ, ਚੱਲ ਕੋਈ ਨਾ ਬਈ, ਕੰਮ ਖਿੱਚਿਆ ਗਿਆ, ਰੋਟੀ ਦਾ ਤਾਂ ਖਾ ਹੀ ਲਵਾਂਗੇ ਰੋਟੀ ਤਾਂ।
ਹੋਰ ਰੋਟੀ ਦੇ ਮਾਰੀ ਫਿਰਦੇ ਆ ਬਾਈ ਆਪਾਂ ਤਾਂ।
ਚਾਰ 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 ਢੋਲੀਆਂ ਰਹਿ ਗਈਆਂ ਹੁਣ ਤਾਂ।
ਕੋਈ ਨਹੀਂ, ਉਹ ਵੀ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂਜੀ, ਠੀਕ ਹੈ। ਦੱਸੋ ਕੀ ਹੈਲਪ ਕਰ ਸਕਦੀ ਹਾਂ ਮੈਂ ਤੁਹਾਡੀ?
ਉਹ ਕਮਾਲ ਦੀ ਗੱਲ ਹੈ, ਹੈਲਪ ਤਾਂ ਤੁਸੀਂ ਦੱਸੋ ਅਸੀਂ ਤੁਹਾਡੀ ਕੀ ਕਰੀਏ। ਉਹ ਐ ਨੇ ਡੈਡੀ ਹੋਰੀ ਸਰਪੰਚ ਨੇ ਪਿੰਡ ਦੇ, ਫਿਰ ਹਨਾ ਤੁਸੀਂ ਸਾਡੇ ਮਹਿਮਾਨ ਹੋ। ਪਹਿਲੀ ਗੱਲ ਤਾਂ ਤੁਸੀਂ ਉਰੇ ਕਾਹਨੂੰ ਬਹਿ ਕੇ, ਉੱਥੇ ਆਪਣੀਆਂ ਦੋ ਦੁਕਾਨਾਂ ਹੈਗੀਆਂ ਨੇ ਜੀ, ਉੱਥੇ ਬਹਿ ਜਾਇਆ ਕਰੋ।
ਨਾਲੇ ਏਸੀ ਲੱਗੇ ਹੋਏ ਆ ਜੀ ਵਧੀਆ, ਸੋਫੇ ਸਾਫੇ।
ਹਾਂਜੀ,
ਮੈਨੂੰ ਏਸੀ ਦੀ ਹਵਾ ਸੂਟ ਨਹੀਂ ਕਰਦੀ, ਨਾਲੇ ਮੈਨੂੰ ਨੇਚਰ 'ਚ ਬਹਿਣਾ ਪਸੰਦ ਹੈ, ਐਂ ਪੇੜ ਪੌਦੇ ਦੀ ਛਾਂ ਥੱਲੇ।
ਨੇਚਰ ਤਾਂ ਹੀ ਆਇਆ, ਸਾਹਮਣੇ ਵੱਡਾ ਪਿੱਪਲ ਹੈਗਾ ਗਾ ਉੱਥੇ।
ਨਹੀਂ, ਮੈਨੂੰ ਇਹ ਜਗ੍ਹਾ ਕੰਫਰਟੇਬਲ ਹੈ, ਮੈਂ ਇਸ ਕਰਕੇ ਇੱਥੇ ਬੈਠੀ ਹਾਂ।
ਅੱਛਾ ਜੀ, ਅੱਛਾ ਅੱਛਾ।
ਐਂ ਦੱਸੋ ਵੀ ਖਾਓਗੇ ਪੀਓਗੇ ਕੀ, ਮੈਨੂੰ ਪੁੱਛ।
ਹਾਂ, ਕੀ ਦੱਸੋ ਜੀ ਕੀ?
ਮੈਂ ਕੁਛ ਵੀ ਨਹੀਂ ਖਾਣਾ ਪੀਣਾ।
ਕੋਲਡ ਡਰਿੰਕ ਲਿਆ ਨਹੀਂ?
ਨਹੀਂ ਨਹੀਂ, ਮੈਂ ਕੋਲਡ ਡਰਿੰਕ ਪੀਂਦੀ ਹੀ ਨਹੀਂ, ਮੈਂ ਆਪਣਾ ਲੰਚ ਲੈ ਕੇ ਆਈ ਹਾਂ।
ਫਿਰ ਚਾਹ ਕਹਿ ਕਰੇਗਾ, ਚਾਹ ਬਣਾ ਦੋ ਵਧੀਆ ਹੈ।
ਨਹੀਂ, ਮੈਂ ਚਾਹ ਵੀ ਨਹੀਂ ਪੀਂਦੀ। ਤੁਸੀਂ ਇਹ ਦੱਸੋ, ਤੁਹਾਨੂੰ ਕੋਈ ਮੈਡੀਸਿਨ ਚਾਹੀਦੀ ਹੈ ਜਾਂ ਮੇਰੀ ਕੋਈ ਹੈਲਪ ਚਾਹੀਦੀ ਹੈ, ਉਹ ਦੱਸੋ।
ਹੈਲਪ ਤਾਂ ਜੀ ਬਸ ਕੁਛ ਨਹੀਂ, ਮੈਂ ਚਲੋ ਤੁਸੀਂ ਆਏ ਹੋ ਹਨਾ, ਵੀ ਮਿਲ ਆਈਏ ਮਾੜਾ ਜਿਹਾ, ਮਹਾਂ ਜਾ ਕੇ ਕਈ ਵਾਰ ਕੋਈ ਲੋੜ ਹੁੰਦੀ ਆ ਪੁੱਛ ਆਈਏ, ਹੋਰ ਤਾਂ ਕੁਛ ਨਹੀਂ ਜੀ।
ਇਹ ਮੌਤਬਰ ਬੰਦੇ ਨੇ ਜੀ ਪਿੰਡ ਦੇ ਇਹ।
ਨਹੀਂ ਨਹੀਂ, ਤੁਹਾਨੂੰ ਮੇਰੇ ਕਰਕੇ ਨਾ ਇੰਨੀ ਤਕਲੀਫ ਚੱਕਣ ਦੀ ਲੋੜ ਨਹੀਂ।
ਲੈ ਤਕਲੀਫ ਕਾਹਦੀ ਜੀ?
ਅਗਰ ਮੈਨੂੰ ਕੋਈ ਹੈਲਪ ਦੀ ਲੋੜ ਹੋਈ, ਮੈਂ ਆਪੇ ਤੁਹਾਨੂੰ ਸੁਨੇਹਾ।
ਉਹ ਤਾਂ ਐਂ ਜੀ, ਤੁਸੀਂ ਹੁਣ ਸਾਡੇ ਸਾਰੇ ਪਿੰਡ ਦੀ ਤਕਲੀਫ ਚੱਕੀ ਫਿਰਦੇ ਹੋ ਜੀ, ਕਿ ਨਹੀਂ?
ਹਾਂ,
ਅਸੀਂ ਤੁਹਾਡੀ ਚੱਕ ਸਕਦੇ ਹਾਂ ਤਕਲੀਫ, ਉਹ ਤਾਂ ਕੋਈ ਵੱਡੀ ਗੱਲ ਨਹੀਂ ਜੀ।
ਇਹ ਮਤਲਬ ਦਵਾਈਆਂ ਦਵਾਈਆਂ ਕਿਵੇਂ ਵਧੀਆ ਜੀ ਨੇ ਕਿ ਨਕਲੀ ਫਕਲੀ ਕਿਵੇਂ ਨੇ? ਕੋਈ ਚੱਕਰ ਨਹੀਂ, ਦੱਸ ਦਿਓ, ਆਪਾਂ ਦਵਾ ਦਿਆ ਕਰਾਂਗੇ।
ਨਕਲੀ? ਤੁਸੀਂ ਕੀ ਗੱਲਾਂ ਕਰ ਰਹੇ ਹੋ? ਚੈੱਕ ਕਰ ਸਕਦੇ ਹੋ, ਸਾਰੀਆਂ ਅਸਲੀ
ਨਹੀਂ, ਮੈਂ ਤਾਂ ਪਤਾ, ਮੈਂ ਤਾਂ ਐਂ ਕਹਿਣਾ ਜੀ, ਮੈਂ ਹੁਣ ਫ੍ਰੀ ਚ ਦੇ ਕੇ ਫਿਰ ਤੁਹਾਡਾ ਤਾਂ ਕੀ ਬੈਨੀਫਿਟ ਹੈਗਾ?
ਸਾਨੂੰ ਤਾਂ ਕੀ ਪਤਾ ਜੀ।
ਕਿਵੇਂ ਸਰਕਾਰ ਵੱਲੋਂ ਡਿਊਟੀ ਡਿਊਟੀ ਕਿਵੇਂ ਆ ਤੁਹਾਡਾ? ਮੈਨੂੰ ਤੁਹਾਡਾ ਸਿਸਟਮ ਹੀ ਨਹੀਂ ਵਧੀਆ ਲੱਗਿਆ ਜੀ, ਵੀ ਕੀ ਗੱਲਬਾਤ ਹੀ ਹੈ, ਨਾ ਪੈਸੇ ਲੈਂਦੇ ਹੋ ਤੁਸੀਂ।
ਪਰਮਾਤਮਾ ਦਾ ਦਿੱਤਾ ਨਾ ਮੇਰੇ ਕੋਲ ਸਾਰਾ ਕੁਝ ਹੈ।
ਅੱਛਾ ਜੀ, ਚਲੋ ਵਧੀਆ ਗੱਲ ਹੈ ਜੀ ਉਹ ਤਾਂ।
ਬਸ ਇਹ ਕੰਮ ਕਰਕੇ ਮੈਨੂੰ ਸਕੂਨ ਮਿਲਦਾ ਹੈ, ਤਾਂ ਕਰਦੀ ਹਾਂ।
ਅੱਛਾ ਜੀ, ਠੀਕ ਹੈ ਜੀ, ਠੀਕ, ਬਹੁਤ ਵਧੀਆ ਗੱਲ ਹੈ ਜੀ ਫਿਰ ਤਾਂ। ਫਿਰ ਤੁਸੀਂ ਸਾਨੂੰ ਦੱਸੋ ਜੀ ਲਿਖ ਕੇ, ਜਿਹੜੀਆਂ ਦਵਾਈਆਂ ਦਵਾਈਆਂ ਘੱਟ ਨੇ, ਆਪਾਂ ਲੈ ਆਉਣੇ ਆਗੇ ਸੁਨਾਮੋ।
ਅਸੀਂ ਤੁਹਾਡੇ ਨਾਲ ਮਤਲਬ ਕਿ ਕਰਾ ਦਿਆ ਕਰਾਂਗੇ ਮਾੜਾ ਮੋਟਾ ਹੈਲਪ ਤੁਹਾਡੀ ਜੀ।
ਹਾਂਜੀ, ਕੋਈ ਨਹੀਂ।
ਨਹੀਂ, ਤੁਸੀਂ ਹੋਰ ਕਿਹੜੇ ਕਿਹੜੇ ਪਿੰਡ ਜਾਂਦੇ ਹੋ?
ਮੈਨੂੰ ਇਹ ਨਹੀਂ ਸਮਝ ਆ ਰਹੀ, ਤੁਸੀਂ ਇੰਨਾ ਕਿਉਂ ਪੁੱਛ ਰਹੇ ਹੋ ਮੇਰੇ ਤੋਂ?
ਨਹੀਂ ਨਹੀਂ, ਅਸੀਂ ਤਾਂ
ਤੁਹਾਨੂੰ ਮੇਰੇ ਤੇ ਕੋਈ ਸ਼ੱਕ ਹੈ?
ਨਾ
ਮੇਰੇ ਕੰਮ
ਨਹੀਂ ਨਹੀਂ, ਸ਼ੱਕ ਕਰ ਨਹੀਂ
ਨਾ ਜੀ, ਨਾ ਨਾ
ਤੇ ਕੋਈ ਸ਼ੱਕ ਹੈ?
ਨਹੀਂ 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 ਨਹੀਂ।
ਜੀ।
ਤੇ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਸੀਗਾ ਜੀ, ਮਹਾ ਤੁਸੀਂ ਨਾ ਮੈਨੂੰ ਆਪਦਾ ਨੰਬਰ ਦਿਓ, ਮੈਂ ਉੱਥੇ ਜਾ ਕੇ ਮੈਡੀਕਲ ਤੇ ਗੱਲ ਕਰਾਉਣਾ, ਵਿੱਚ ਹੀ ਗੋਲੀ ਗਾਪਟਾ ਪ੍ਰੈਗਾ ਪ੍ਰੂਗਾ ਚੱਲਣ ਦੋ, ਟਰਮਾ ਟੁਰਮਾ ਡੋਲ ਸਾਰਾ ਕੁਛ।
ਸਿਗਨੇਚਰ ਸਿਗਨੂਚਰ ਲਿਆਉਣੀ ਜੀ ਤੁਸੀਂ?
ਇਹ ਤੁਸੀਂ ਕੀ ਬੋਲ ਰਹੇ ਹੋ? ਤੁਹਾਨੂੰ ਸਮਝ ਹੈ? ਆਪਣੇ ਪਿੰਡ ਦਾ ਸਤਿਆਨਾਸ਼ ਕਰਨਾ ਚਾਹੁੰਦੇ ਹੋ?
ਕਿਉਂ ਓਏ, ਮੈਂ ਤੈਨੂੰ ਕਿਹਾ ਸੀ ਨਾ ਵੀ ਇਹੋ ਜਿਹੇ ਨਹੀਂ ਹੈਗੇ ਇਹ। ਇਹ ਮੁੰਡਾ ਸ਼ੱਕ ਕਰਦਾ ਸੀ ਜੀ, ਸਰਪੰਚ ਸਾਹਿਬ ਵੀ ਸ਼ੱਕ ਕਰੀ ਜਾਂਦੇ ਸੀ ਵੀ ਕਈ ਵਾਰ ਪਤਾ ਕਰਕੇ ਉਹ ਹਨਾ, ਪਹਿਲਾਂ ਬਹੁਤ ਆਏ ਨੇ ਡਾਕਟਰ ਉਰੇ ਜੀ, ਉਹ ਨਸ਼ਾ ਨੁਸ਼ਾ ਲੱਗ ਗਏ ਸੀ ਵੇਚਣ।
ਹਾਂ, ਨਾ ਊਂ ਹੋ ਜਾਂਦਾ ਜੀ ਸ਼ੱਕ। ਬਾਕੀ ਗੱਲ ਪਤਾ ਕੀ ਹੈ ਜੀ, ਸ਼ੱਕ। ਹਾਂ,
ਤੇ ਤੁਸੀਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ?
ਲਿਆ ਸੀ ਜੀ।
ਅਸੀਂ ਤਾਂ ਭਜਾ ਤੇ ਦੀ ਪਿੰਡ ਚੋਂ ਜੀ, ਤਾਂਹੀਓ ਅਸੀਂ ਥੋੜਾ।
ਤੁਸੀਂ ਤਾਂ ਜੀ ਮੈਨੂੰ ਤੁਹਾਡੀ ਇਮਾਨਦਾਰੀ ਤੇ ਪੂਰਾ ਯਕੀਨ ਆਈ ਹਨਾ, ਮੇਰਾ ਸ਼ੱਕ ਥੋੜਾ ਜਿਹਾ ਉਹ ਕਲੀਅਰ ਹੋ ਗਿਆ ਤੇ ਤੁਸੀਂ ਤਾਂ ਬਹੁਤ ਵਧੀਆ ਕੰਮ ਕਰਦੇ ਹੋ। ਤੁਸੀਂ ਇਹ ਦੱਸੋ ਜੀ, ਹੁਣ ਅਸੀਂ ਤੁਹਾਡੇ ਨਾਲ ਆ ਜਮਾ, ਕੋਈ ਹੈਲਪ ਦੀ ਲੋੜ ਆ?
ਸਾਨੂੰ ਕੀ ਸੇਵਾ ਲਾਉਂਗੇ ਜੀ?
ਹਾਂਜੀ।
ਅਗਰ ਮੈਨੂੰ ਕੋਈ ਹੈਲਪ ਦੀ ਲੋੜ ਹੋਈ, ਮੈਂ ਆਪੇ ਹੀ ਦੱਸ ਦੂੰਗੀ। ਤੁਸੀਂ ਹੁਣ ਪਲੀਜ਼ ਚਲੇ ਜਾਓ, ਮੈਨੂੰ ਇਕੱਲਾ ਛੱਡ ਦਿਓ।
ਨਹੀਂ, ਮੇਰੀ ਵੀ ਫਾਰਮੇਸੀ ਕਰੀ ਹੋਈ ਹੈ ਜੀ, ਮੈਂ ਜਾਣਦਾ ਮਾੜਾ ਮੋਟਾ ਕੰਮ।
ਅਗਰ ਮੈਨੂੰ ਕੋਈ ਹੈਲਪ ਦੀ ਲੋੜ ਹੋਈ, ਮੈਂ ਆਪੇ ਤੁਹਾਨੂੰ ਸਰਪੰਚ ਦੇ ਘਰੇ ਹੀ ਹੋ ਨਾ ਤੁਸੀਂ?
ਅੱਛਾ ਅੱਛਾ, ਹਾਂਜੀ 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 ਹਾਂਜੀ।
ਮੈਂ ਆਪੇ ਤੁਹਾਨੂੰ ਬੁਲਾ ਲਾਂਗੀ।
ਮੁੰਡਾ ਜੀ ਸਰਪੰਚ ਦਾ ਇਹ, ਸਰਪੰਚ ਸਿੰਘ ਜੀ ਦਾ।
ਹਾਂਜੀ ਹਾਂਜੀ, ਜ਼ਰੂਰ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਕੰਮ ਆ ਜੀ। ਤੇ ਚੱਲੀਏ ਫਿਰ ਆਪਾਂ ਹਨਾ ਹਨਾ।
ਹਾਂ
ਠੀਕ ਹੈ ਜੀ, ਫਿਰ ਘਰੇ ਮਾਰਿਓ ਗੇੜਾ ਹਨਾ।
ਹਾਂਜੀ, ਜ਼ਰੂਰ।
ਹਾਂ, ਉਹ ਨੰਬਰ ਤੁਸੀਂ ਲੈ ਲਓ, ਕਈ ਵਾਰ ਮੈਡੀਕਲ ਤੋਂ ਹਨਾ ਕੋਈ ਮੈਡੀਸਨ ਲੈਣੀ ਹੋਵੇ ਹੋਰ ਆਪਾਂ, ਠੀਕ ਹੈ, ਜਿਹੜਾ ਰੇਟ ਉਧਰੋਂ ਪੈਂਦੀ ਆਪਾਂ ਨੂੰ ਉਹੀ ਰੇਟ ਆ ਜਾਊ।
ਹਾਂ, ਬਾਕੀ
ਮੇਰੀ ਸਾਰੀ ਟੀਮ ਮੇਰਾ ਸਾਰਾ ਕੰਮ ਕਰਕੇ ਚਲੀ ਜਾਂਦੀ ਹੈ, ਟਾਈਮ ਨਾਲ ਮੈਡੀਸਿਨ ਪਹੁੰਚਾ ਦਿੰਦੀ ਹੈ,
ਠੀਕ।
ਠੀਕ ਹੈ ਜੀ।
ਟਾਈਮ ਨਾਲ ਮੈਨੂੰ ਵੀ ਛੱਡ ਦਿੰਦੀ ਹੈ, ਮੈਨੂੰ ਵੀ ਲੈ ਜਾਂਦੀ ਹੈ।
ਨਹੀਂ, ਤੁਹਾਡਾ ਨਾਮ ਕੀ ਹੈ ਜੀ?
ਡਾਕਟਰ ਜੈਜ਼।
ਅੱਛਾ ਜੈਜ਼ ਜੀ, ਪਤਾ ਗੱਲ ਕੀ ਹੈ, ਕਈ ਵਾਰ ਦੇਖੋ ਹੁਣ ਧੁੰਦਾ ਧੰਦਾ ਪਿਆ ਕਰਨਗੇ ਹਨਾ ਜੀ, ਠੀਕ ਹੈ, ਕਈ ਵਾਰ ਲੇਟ ਹੋਮੋ, ਤੁਹਾਡਾ ਆਪਣਾ ਘਰ ਆਪਣੀ ਕੋਠੀ, ਕਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ ਹੈਗਾ ਜੀ।
ਬਾਕੀ ਹੋਰ ਵੀ ਮੈਂ ਕਹਿੰਦਾ ਸੀ ਵੀ ਕਈ ਵਾਰੀ ਮੰਨ ਲਓ ਕਿ ਐਮਰਜੈਂਸੀ ਤੁਹਾਡੇ ਕੋਲ ਮਰੀਜ਼ ਆ ਗਿਆ, ਕਿਤੇ ਲਿਜਾਣਾ ਜੀ ਹਸਪੀਟਲ, ਆਪਣੇ ਕੋਲੇ ਸਾਰਾ ਸਾਧਨ ਹੈਗੇ ਨੇ ਜੀ।
ਹਾਂ, ਗੱਡੀਆਂ ਘਰੇ ਖੜੇ ਨੇ ਆਪਣਾ।
ਤੁਸੀਂ ਜਾਓਗੇ ਤਾਂ ਮਰੀਜ਼ ਆਣਗੇ ਨਾ।
ਹਾਂ, ਨਹੀਂ ਨਹੀਂ, ਠੀਕ, ਨਹੀਂ ਨਹੀਂ,
ਤੁਸੀਂ ਮੇਰਾ ਬਹੁਤ ਜ਼ਿਆਦਾ ਟਾਈਮ
ਨਾ ਸੌਰੀ ਜੀ, ਠੀਕ ਹੈ ਜੀ,
ਹਾਂ ਓਕੇ ਠੀਕ ਹੈ,
ਵੇਸਟ ਕਰਾ ਰਹੇ ਹੋ।
ਧੰਨਵਾਦ ਜੀ।
Thank you ਜੀ।
ਠੀਕ ਹੈ ਜੀ,
ਹਾਂਜੀ।
ਹਾਂ, ਉਹ ਮੈਂ ਤੁਹਾਨੂੰ ਦੱਸਦਾ ਜੀ ਨੰਬਰ।
ਕੋਈ ਨਹੀਂ,
ਆ ਜਾ।
ਅੱਛਾ ਹਾਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਕੋਈ ਨਹੀਂ।
ਕਿੱਦਾਂ ਦੀਆਂ ਆਈਟਮਾਂ ਨੇ ਇਸ ਪਿੰਡ 'ਚ।
ਏ ਗੁੱਲੂ।
ਓਏ ਸੰਦੀਪ, ਓਏ ਸੰਦੀਪ, ਆ ਨਿੰਬੂ ਵਾਲਾ ਪਾਣੀ ਪੀ।
ਗੁੱਲੂ।
ਹਾਂ।
ਬਾਈ ਬੱਤ ਬਾਈ।
ਓਏ ਓਏ, ਆ ਪਾਣੀ ਪੀ ਨਿੰਬੂ ਵਾਲਾ, ਨਿੰਬੂ ਵਾਲਾ ਪਾਣੀ ਪੀ।
ਵੇ ਗੁੱਲੂ, ਵੇ ਮੁੰਡਿਆ, ਤੇਰੀ ਬੀਬੀ ਕਿੱਥੇ ਆ?
ਸਾਥੀ।
ਉਹਦਾ ਭੋਗ ਤੇ ਗਈ ਹੋਈ ਆ।
ਅੱਛਾ, ਇਹਨੂੰ ਕੀ ਹੋ ਗਿਆ ਵੇ?
ਓਏ ਸਪਰੇਅ ਜੀ ਕਰਦੀ ਸੀ, ਮੈਨੂੰ ਲੱਗਦਾ ਇਹਨੂੰ ਚੜ ਗਈ। ਅੱਛਾ,
ਫਿਰ ਦਵਾਈ ਦਵਾਈ ਨਹੀਂ ਦਵਾਈ?
ਦਵਾਈ ਦਵਾਉਨੇ ਆ।
ਬੇ ਅੱਛੀ ਦਣੇ ਨਾ ਆਪਣੇ ਪਿੰਡ ਵਾਲੀ ਡਾਕਟਰਨੀ ਕੋਲ ਲੈ ਜਾਓ।
ਨਾ ਨਾ, ਨਿੰਬੂ ਨਾਲ ਲੋਟ ਹੋ ਜੂ।
ਪੀ ਲਾ, ਪੀ ਲਾ ਨਿੰਬੂ ਪੀ।
ਬੇ
ਉਹ ਪੈਸੇ ਵਾਲੇ ਲਊਗੀ।
ਲੈ, ਪੈਸੇ ਨਹੀਂ ਲੈਂਦੀ ਹੈਗੀ, ਉਹ ਤਾਂ ਫ੍ਰੀ ਇਲਾਜ ਕਰਦੀ ਹੈਗੀ।
ਅੱਜ ਉਹਨਾਂ ਨੇ ਪੈਸੇ ਨੀ ਦਿੱਤੇ, ਮੈਂ ਉਹਨਾਂ ਨੂੰ ਕਿਹਾ ਵੀ ਪੈਸੇ ਦੇ ਦਿਓ, ਮੁੰਡੇ ਜੁੱਟ ਕੀ ਭੱਜ ਗਏ ਇੱਥੋਂ।
ਮੈਂ ਕੀ ਕਹਿ ਰਹੀ ਹੈਗੀ, ਉਹ ਤਾਂ ਫ੍ਰੀ ਇਲਾਜ ਕਰਦੀ ਐ, ਹੁਣੇ ਲੈ ਜਾ ਉਹਨੂੰ ਉਹਦੇ
ਹਾਏ।
ਪਾਣੀ ਪੀ ਸੰਦੀਪ, ਆ ਨਿੰਬੂ ਵਾਲਾ, ਨਿੰਬੂ ਨੇ।
ਲਵੇ। ਫਿਰ
ਰਿਪੋਰਟਾਂ ਦੇ ਬਾਹਲੇ ਪੈਸੇ ਲੱਗ ਜਾਣਗੇ।
ਕੋਈ ਨਹੀਂ, ਚੱਲ
ਮੈਂ ਤੈਨੂੰ ਕੀ ਕਹੀ ਜਾਨੀ ਹੈਗੀ, ਉਹ ਤਾਂ ਦਵਾਈ ਦੇ ਦੂਗੀ, ਜਾਣ ਸਾਰ ਤੈਨੂੰ ਠੀਕ ਕਰ ਦੂਗੀ, ਫ੍ਰੀ ਇਲਾਜ ਕਰਦੀ ਐ। ਬਾਰ-ਬਾਰ ਕਹਾਈ ਜਾਂਦੇ, ਇੰਨੇ ਟਾਈਮ 'ਚ ਤਾਂ ਤੂੰ ਉੱਥੇ ਪਹੁੰਚ ਜਾਏਗਾ।
ਚੱਲ ਮੈਂ ਚੱਲ ਐ ਕਰ, ਖੜਾ ਹੋ।
ਕਿੱਥੇ ਕਿੱਥੇ?
ਵੇ ਆ ਕੇਵਲ ਸਰਪੰਚ ਕੇ ਪਲਾਟ 'ਚ ਬਹਿੰਦੀ ਹੁੰਦੀ ਐ ਡਾਕਟਰਨੀ।
ਬਾਈ ਪੈਸੇ ਵਾਲੇ ਲਊ ਗੁੱਲੂ ਹੋਰ।
ਚੱਲ ਕੋਈ ਨਹੀਂ, ਕੋਈ ਨਹੀਂ ਸੰਦੀਪ, ਐ ਨਹੀਂ ਕਰਦੇ ਹੁੰਦੇ।
ਹਾਏ ਵੇ ਰੱਬਾ, ਤੈਨੂੰ ਸਮਝ ਨਹੀਂ ਆਉਂਦੀ, ਮੈਂ ਕਹੀ ਜਾਂਦੀ ਹਾਂ, ਪੈਸੇ ਨਹੀਂ ਲੈਂਦੀ ਉਹ।
ਮੈਂ ਕਹਿੰਦਾ ਭਾਬੀ ਐਂ ਸਰ ਜੂਗਾ, ਐਂ
ਕੋਈ ਨਹੀਂ
ਨਹੀਂ,
ਸਰ ਜੂਗਾ।
ਸੰਦੀਪ, ਹੰਬੜਾ ਮਾਰ, ਤਕੜਾ ਹੋ ਮੜਾ, ਇੰਨਾ ਦਿਲ ਨਹੀਂ ਸਿੱਟਾ ਕਰਦੇ, ਮੇਰੇ ਕਰਕੇ ਚੱਲ।
ਨਾ ਨਾ, ਤੇਰੀ ਹਾਲਤ ਖਰਾਬ ਹੈ, ਵਗ ਜਾ। ਜਾ ਉੱਠ ਖੜਾ,
ਚੱਲ ਚੱਲ।
ਆਪਣੇ ਤਾਂ ਮੁੱਢੋਂ ਆਈਆਂ ਨੇ ਬਿਮਾਰੀ ਤੇ ਗਰੀਬੀ,
ਹਾਏ।
ਛੇਤੀ ਛੇਤੀ ਲੈ ਚੱਲ ਇਹਨੂੰ।
ਆਪਾਂ ਤਾਂ ਇਹਨਾਂ ਨਾਲ ਹੀ ਲੜਨਾ ਪਊਗਾ ਬੌਲਿਆ।